ਅੱਜ ਦੀਆਂ ਖਬਰਾਂ ਵੱਲ ਚਲੀਏ ਤੇ ਅੱਜ ਬੜਾ ਇੰਪੋਰਟੈਂਟ ਡੇ ਹੈਗਾ ਆ। ਯੂ ਐਸ ਦੇ ਪ੍ਰੈਜ਼ੀਡੈਂਟ Donald Trump ਤੇ ਰਸ਼ੀਆ ਦੇ ਪ੍ਰੈਜ਼ੀਡੈਂਟ Putin ਜੋ ਆ, ਉਹ ਅਲਾਸਕਾ ਦੇ ਵਿੱਚ ਮਿਲਣ ਜਾ ਰਹੇ ਹੈਗੇ ਆ। ਤਿੰਨ ਵੱਜ ਕੇ ਤੀਹ ਮਿੰਟ ਤੇ ਜਿਹੜਾ ਈਸਟਰਨ ਸਟੈਂਡਰਡ ਟਾਈਮ ਹੈ, ਸਾਡਾ ਸਾਢੇ ਗਿਆਰਾਂ ਵਜੇ ਦਾ ਟਾਈਮ ਹੋਣਾ ਹੈ। ਅ, ਅਲਾਸਕਾ ਦਾ ਜਿਹੜਾ ਟਾਈਮ ਮੈਂ ਤੁਹਾਨੂੰ ਦੱਸ ਰਿਹਾ ਤੇ ਅ, ਆਪਣਾ ਸਾਢੇ ਗਿਆਰਾਂ ਦਾ ਟਾਈਮ ਹੋਊਗਾ। ਉਸ ਟਾਈਮ ਦੇ ਉੱਤੇ ਜਿਹੜੀ ਮੀਟਿੰਗ ਆ ਉਹ ਅ, ਹੋਣ ਜਾ ਰਹੀ ਹੈਗੀ ਆ। ਅ, ਤੇ ਪ੍ਰੈਜ਼ੀਡੈਂਟ Trump ਹੁਣੀ ਆਲਰੇਡੀ ਡਿਪਾਰਟ ਕਰ ਚੁੱਕੇ ਆ ਵਾਸ਼ਿੰਗਟਨ ਡੀਸੀ ਤੋਂ। ਅ, Trump ਉਹਨਾਂ ਨੇ ਰਿਪੋਰਟਰਸ ਨੂੰ ਏਅਰ ਫੋਰਸ ਵਨ ਦੇ ਵਿੱਚ ਇਹ ਦੱਸਿਆ ਜਦੋਂ ਉਹ ਅਲਾਸਕਾ ਨੂੰ ਜਾ ਰਹੇ ਸੀ, ਅ, ਤੇ ਕਹਿੰਦੇ ਵੀ ਮੈਂ ਉਹ ਮੀਟਿੰਗ ਨਹੀਂ ਕਰਨ ਜਾ ਰਿਹਾ ਜਿਹਦੇ ਨਾਲ ਕੋਈ ਯੂਕਰੇਨ ਦੇ ਬਿਹਾਫ ਦੇ ਉੱਤੇ ਕੋਈ ਡੀਲ ਬਰੋਕ ਕਰੀਏ, ਬ੍ਰੇਕ ਕੀਤੀ ਜਾਵੇ, ਤੇ ਮੇਰਾ ਮੇਨ ਮਕਸਦ ਇਹ ਸੀ ਵੀ Putin ਨੂੰ ਟੇਬਲ ਦੇ ਉੱਤੇ ਲਿਆਂਦਾ ਜਾਵੇ। ਸੋ ਹੋ ਸਕਦਾ ਇਹ ਸਾਡੀ ਪਹਿਲੀ ਮੀਟਿੰਗ ਆ, ਇਸ ਤੋਂ ਬਾਅਦ ਫਿਰ ਅੱਗੇ ਜਿਹੜੀ ਗੱਲਬਾਤ ਆ ਉਹ ਅ, ਸ਼ੁਰੂ ਹੋਊਗੀ। ਅ, ਸੋ ਉਹਨਾਂ ਨੇ ਅ, ਕੋਈ ਗਰੰਟੀ ਵਗੈਰਾ ਨਹੀਂ ਦਿੱਤੀ ਯੂਕਰੇਨ ਦੇ ਮਾਮਲੇ ਦੇ ਵਿੱਚ ਅ, ਇਸ ਜੰਗ ਨੂੰ ਖਤਮ ਕਰਨ ਦੇ ਸੰਬੰਧ ਦੇ ਵਿੱਚ। ਅ, ਉਹਨਾਂ ਨੇ ਇਹ ਵੀ ਕਿਹਾ ਵੀ ਉਹ ਬੈਲਾਰੂਸ ਦੇ ਪ੍ਰੈਜ਼ੀਡੈਂਟ ਅਲੈਗਜ਼ੈਂਡਰ ਲੁਕਾਸ਼ੈਂਕੋ, ਅ, ਜੋ Putin ਦਾ ਐਲਾਈ ਹੈਗਾ ਆ, ਅ, ਉਹਦੇ ਨਾਲ ਵੀ ਗੱਲਬਾਤ ਕੀਤੀ ਹੈਗੀ ਆ। ਅ, ਯੂਕਰੇਨ ਦੇ ਪ੍ਰੈਜ਼ੀਡੈਂਟ ਵਲੋਡੀਮੀਰ ਜ਼ੈਲੈਂਸਕੀ ਉਹਨਾਂ ਨੇ ਇਹ ਕਿਹਾ ਵੀ ਉਹ ਮੀਟਿੰਗ ਨੂੰ ਅਟੈਂਡ ਨਹੀਂ ਕਰ ਰਹੇ ਹੈਗੇ। ਅ, ਯੂਕਰੇਨ ਅਮਰੀਕਾ ਤੇ ਹੀ ਇਸ ਟਾਈਮ ਕਾਊਂਟ ਡਾਊਨ ਕਰ ਰਿਹਾ ਹੈਗਾ। ਜੇ ਸਮਿਟ ਸਹੀ ਜਾਂਦੀ ਆ ਤੇ ਮੇਬੀ ਕਹਿੰਦੇ ਟਰਾਈਲੇਟਰਲ ਮੀਟਿੰਗ ਜ਼ੈਲੈਂਸਕੀ ਉਹਨਾਂ ਦੇ ਨਾਲ ਹੋ ਸਕਦੀ ਆ ਅ, ਇਹ ਆਉਣ ਵਾਲੇ ਸਮੇਂ ਦੇ ਵਿੱਚ। ਸੋ ਅ, ਜੋ ਅ, ਕਾਫੀ ਮਿੰਟ ਬਾਈ ਮਿੰਟ ਜਿਹੜੀ ਆ ਸਟੋਰੀ ਅਨਫੋਲਡਿੰਗ ਹੋ ਰਹੀ ਆ। ਸੋ ਇੰਨੇ ਕੁ ਪੁਆਇੰਟ ਜਿਹੜੇ ਆ ਉਹ ਆਪਾਂ ਤੁਹਾਡੇ ਨਾਲ ਡਿਸਕਸ ਕਰ ਰਹੇ ਹੈਗੇ ਆ।
ਜੀ ਬਿਲਕੁਲ ਅ, ਹਰਜੋਤ ਸਿੰਘ ਜੀ, ਸੋ ਬੜੀ ਅਹਿਮ ਮੀਟਿੰਗ ਆ। ਅ, ਰਾਸ਼ਟਰਪਤੀ Trump ਕੀ ਇਹ ਲੜਾਈ ਨੂੰ ਰੁਕਵਾਉਣ ਦੇ ਵਿੱਚ ਕਾਮਯਾਬ ਹੋ ਸਕਣਗੇ? ਇਹ ਹੁਣ ਵੱਡੇ ਜਿਹੜੇ ਸਵਾਲ ਨੇ। ਅ, ਰਸ਼ੀਆ ਲੜਾਈ ਬੰਦ ਕਰਨ ਬਦਲੇ ਕੀ ਜਿਹੜੀ ਉਸ ਦੀਆਂ ਮੰਗਾਂ ਹੋਣਗੀਆਂ? ਕੀ ਯੂਕਰੇਨ ਦੇ ਉਹ ਇਲਾਕੇ ਜਿਨ੍ਹਾਂ ਉੱਤੇ ਆਲਰੇਡੀ ਰਸ਼ੀਆ ਨੇ ਕਬਜ਼ਾ ਕਰ ਲਿਆ ਆ, ਉਹ ਪੱਕੇ ਉਹਨਾਂ ਦੇ ਕੋਲ ਚਲੇ ਜਾਣਗੇ? ਅ, ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਆ, ਇਸ ਟਾਈਮ ਇਹਨਾਂ ਦੇ ਸਵਾਲ ਗੁੱਝੇ ਨੇ, ਜਿਨ੍ਹਾਂ ਦੇ ਉੱਤਰ ਆਪਾਂ ਨੂੰ ਆਉਂਦੇ ਸਮੇਂ ਦੇ ਵਿੱਚ ਮਿਲ ਸਕਦੇ ਆ। ਅ, ਜਿੱਦਾਂ ਕੱਲ੍ਹ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਵੀ ਨਿਊਯਾਰਕ ਟਾਈਮਜ਼ ਇਹ ਰਿਪੋਰਟ ਕਰ ਰਹੀ ਸੀ ਵੀ ਯੂਕਰੇਨ ਤੇ ਅ, ਰਸ਼ੀਆ ਇਹ ਦੋਨੋਂ ਹੀ ਇਸ ਚੀਜ਼ ਦੇ ਲਈ, ਇੱਕ ਚੀਜ਼ ਦੇ ਲਈ ਜਿਹੜੇ ਉਹ ਮੰਨਦੇ ਆ ਵੀ ਕਹਿੰਦੇ ਵੀ ਇਹ ਜਿਹੜੀ ਮੀਟਿੰਗ ਦਾ ਫਾਇਦਾ ਆ ਉਹ ਪੁਤਿਨ ਨੂੰ ਇਸ ਦੇ ਵਿੱਚ ਜ਼ਿਆਦਾ ਹੋਵੇਗਾ। Putin ਅ, ਨੂੰ ਆਲਰੇਡੀ, ਜਿੱਦਾਂ ਆਪਾਂ ਪਹਿਲਾਂ ਦੱਸਦੇ ਜਾਈਏ ਵੀ ਰਾਸ਼ਟਰਪਤੀ Trump ਨੇ ਕਈ ਚੇਤਾਵਨੀਆਂ ਜਿਹੜੀਆਂ ਦਿੱਤੀਆਂ ਹੋਈਆਂ ਆ ਵੀ ਲੜਾਈ ਬੰਦ ਕਰ, ਨਹੀਂ ਤਾਂ ਅ, ਜਿਹੜੇ ਆ ਉਹ ਸੈਂਕਸ਼ਨ, ਸੈਕੰਡਰੀ ਸੈਂਕਸ਼ਨ ਜਿਹੜੇ ਉਹ ਲਾਏ ਜਾਣਗੇ ਇੰਡੀਆ ਦੇ ਉੱਤੇ, ਕਿਉਂਕਿ ਉਹ ਰਸ਼ੀਅਨ ਤੇਲ ਖਰੀਦਦਾ, ਉਹਦੇ ਉੱਤੇ ਸੈਂਕਸ਼ਨ ਜਿਹੜੇ ਉਹ ਅ, ਲੱਗ ਰਹੇ ਹੈਗੇ ਆ।
ਜਦ ਇਹ ਮੀਟਿੰਗ ਤੋਂ ਪਹਿਲਾਂ ਪੱਤਰਕਾਰਾਂ ਨੇ ਇੱਕ ਸਵਾਲ ਇਹ ਵੀ ਇਹਨਾਂ ਨੂੰ ਕੀਤਾ ਸੀਗਾ ਵੀ ਬੀਤੇ ਸਮੇਂ ਦੇ ਵਿੱਚ ਰਸ਼ੀਆ ਨੇ ਅਮਰੀਕਾ ਦੀ ਜਿਹੜੇ ਇਨਫਰਾਸਟ੍ਰਕਚਰ ਦੇ ਵਿੱਚ ਜਿਹੜੀ ਹੈਕਿੰਗ ਕੀਤੀ ਆ, ਕੀ ਤੁਸੀਂ ਇਹ ਮੁੱਦਾ ਵੀ ਜਿਹੜਾ ਉਹ ਚੁੱਕੋਗੇ? ਤਾਂ ਰਾਸ਼ਟਰਪਤੀ Trump ਭੌਚੱਕੇ ਜਿਹੇ ਨਜ਼ਰ ਆਏ। ਉਹ ਕਹਿੰਦੇ ਵੀ ਉਹਨਾਂ ਦਾ ਤਾਂ ਕੰਮ ਹੀ ਇਹ ਆ, ਸੋ ਆਈਲ ਸੀ, ਦੇਖੂੰਗਾ। ਸੋ ਉਹ ਗੱਲਾਂ ਉਹਨਾਂ ਦੇ ਲਈ ਕੋਈ ਇੰਨੀਆਂ ਜ਼ਿਆਦੀਆਂ ਅਹਿਮ ਉਹਨਾਂ ਨੂੰ ਨਜ਼ਰ ਨਹੀਂ ਆਈਆਂ। ਸੋ ਅਲਾਸਕਾ ਆਪਾਂ ਪਹਿਲਾਂ ਵੀ ਜਿਹੜਾ ਉਹ ਦੱਸਿਆ ਵੀ ਡੇਢ ਕੁ ਸਦੀ ਪਹਿਲਾਂ ਅਮਰੀਕਾ ਦੇ ਦੁਆਰਾ ਰਸ਼ੀਆ ਦੇ ਕੋਲੋਂ ਅਲਾਸਕਾ ਨੂੰ ਜਿਹੜਾ ਉਹ ਖਰੀਦ ਲਿਆ ਗਿਆ ਸੀਗਾ, ਜਦ ਰਸ਼ੀਆ ਦੇ ਕੋਲ ਮਨੀ ਜਿਹੜੀ ਉਹ ਮੁੱਕ ਰਹੀ ਸੀ ਤੇ ਆਪਣੀ ਮਨੀ ਰੇਜ਼ ਕਰਨ ਦੇ ਲਈ ਉਹਨਾਂ ਨੇ ਅਲਾਸਕਾ ਅਮਰੀਕਾ ਨੂੰ ਜਿਹੜਾ ਉਹ ਦੇ ਦਿੱਤਾ ਸੀਗਾ। ਆਰਟਿਕ ਦੇ ਵਿੱਚ ਇਹਨਾਂ ਦੋਨਾਂ ਮੁਲਕਾਂ ਦੇ ਅਕਸਰ ਹੀ ਗੁੱਥਮ ਗੁੱਥਾ ਕਹਿੰਦੇ ਵੀ ਹੁੰਦੇ ਜਿਹੜੇ ਉਹ ਰਹਿੰਦੇ ਆ। ਜਿਉਂ-ਜਿਉਂ ਉੱਥੇ ਬਰਫ਼ ਪਿਘਲ ਰਹੀ ਆ, ਉੱਥੇ ਆਵਾਜਾਈ, ਉੱਥੇ ਤੇਲ ਭੰਡਾਰ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਉੱਥੇ ਦਾ ਕੰਟਰੋਲ ਜਿਹੜਾ ਆ ਉਹ ਮੁਲਕ ਰੱਖਣਾ ਜਿਹੜਾ ਉਹ ਚਾਹੁੰਦੇ ਆ। ਡਿਪਲੋਮੈਟਿਕ ਸੋਲੂਸ਼ਨ ਕੀ ਹੋ ਸਕਦਾ ਆ, ਇਹ ਦੇਖਣ ਵਾਲੀ ਗੱਲ ਆ। ਅੱਜ ਇੱਕ ਕਾਰਟੂਨਿਸਟ ਨੇ ਹਰਜੋਤ ਸਿੰਘ ਜੀ ਤੰਜ ਕੱਸਦੇ ਹੋਏ ਕਹਿੰਦੇ ਵੀ Trump ਹੋਣਾ ਦੇ ਉੱਤੇ ਇਹ ਵੀ ਜਿਹੜਾ ਉਹਨਾਂ ਨੇ ਕੀਤਾ, ਕਹਿੰਦੇ ਵੀ ਮਜ਼ਾ ਤਾਂ ਤਾਂ ਆਵੇ, ਜਿੱਦਾਂ ਤੁਸੀਂ ਵੀ ਕਿੰਨੀ ਵਾਰੀ ਦੱਸ ਚੁੱਕੇ ਆ ਵੀ ਪੁਤਿਨ ਦੇ ਤਾਂ ਆਰਡਰ ਨਿਕਲੇ ਹੋਏ ਆ ਉਹਨੂੰ ਗ੍ਰਿਫਤਾਰ ਜਿਹੜੇ ਉਹ ਕਰਨ ਦੇ, ਵੀ ਪੁਤਿਨ ਨੂੰ ਕੰਨੋਂ ਫੜ ਕੇ ਲਿਆ ਹੋਵੇ ਐਲੀਗੇਟਰ ਐਲਕਟਰਾਸ ਚ ਉਹਨੂੰ ਸਿੱਟੇ ਤਾਂ ਲੋਕਾਂ ਨੇ ਕਹਿਣਾ ਵੀ ਪੂਰੀ ਬੱਲੇ ਬੱਲੇ ਆ। ਉਧਰ ਹਿਲਰੀ ਕਲਿੰਟਨ, ਸਾਬਕਾ ਰਾਸ਼ਟਰਪਤੀ ਦੀ ਕੰਟੈਂਡਰ, ਸੈਕਟਰੀ ਆਫ ਸਟੇਟ, ਉਹਨੇ ਇਹ ਬਿਆਨ ਜਿਹੜਾ ਉਹ ਦੇ ਦਿੱਤਾ ਵੀ ਭਾਈ ਜੇ Trump ਹੁਣੀ ਇਸ ਲੜਾਈ ਨੂੰ ਰੁਕਵਾ ਦਿੰਦੇ ਆ ਤਾਂ ਕਹਿੰਦੇ ਨੋਬਲ ਪੀਸ ਪ੍ਰਾਈਜ਼ ਦੇ ਲਈ ਮੈਂ Trump ਨੂੰ ਜਿਹੜਾ ਉਹ ਬੈਕ ਜਿਹੜੀ ਉਹ ਕਰੂੰਗੀ। ਸੋ ਕਾਫੀ ਕੁਛ ਜਿਹੜਾ ਇਸ ਦੇ ਵਿੱਚ ਹੋ ਰਿਹਾ ਆ, ਕੀ ਬਣਦਾ ਆ, ਕੀ ਐਂਕਰੇਜ ਦੇ ਵਿੱਚ ਹੁੰਦਾ ਆ, ਉਹ ਦੇਖਣ ਵਾਲੀ ਗੱਲ ਆ। ਲੋਕ ਜਿਹੜੇ ਹਰਜੋਤ ਸਿੰਘ ਜੀ ਕਈ ਪ੍ਰੋਟੈਸਟ ਕਰਨ ਦੇ ਲਈ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਉੱਥੇ ਜਿਹੜੇ ਉਹ ਪਹੁੰਚੇ ਹੋਏ ਆ। ਹਾਲਾਤ ਉੱਥੇ ਜਿਹੜੇ ਨਿਊਜ਼ ਵਾਲੇ ਆ ਉਹ ਦੱਸ ਰਹੇ ਸੀਗੇ ਵੀ ਕਹਿੰਦੇ ਵੀ ਸਾਨੂੰ ਟੈਂਟ ਸਿਟੀਜ਼ ਦੇ ਵਿੱਚ ਰਹਿਣਾ ਪੈ ਰਿਹਾ। ਕਾਰਨ ਕੀ ਆ ਵੀ ਇੰਨੀ ਕੁ ਜ਼ਿਆਦਾ ਲੋਕ ਜਿਹੜੇ ਆ ਉੱਥੇ ਆਏ ਹੋਏ ਆ ਇਸ ਮੀਟਿੰਗ ਦੇ ਬਾਰੇ ਪਤਾ ਕਰਨ ਲਈ ਜਾਂ ਉਸ ਦੇ ਉੱਤੇ ਰਿਪੋਰਟਿੰਗ ਕਰਨ ਦੇ ਲਈ ਵੀ ਕੰਮ ਔਖਾ ਹੋਇਆ ਪਿਆ। ਪਰ ਜਿਹੜਾ ਅੱਜ ਰਸ਼ੀਆ ਦਾ ਫੋਰਨ ਮਿਨਿਸਟਰ ਲੈਵਰੋਵ ਆ, ਉਹਨੇ ਇੱਕ ਚੀਜ਼ ਕਲੀਅਰ ਕਰ ਦਿੱਤੀ, ਇੱਕ ਟੀ-ਸ਼ਰਟ ਪਾ ਕੇ ਜਿਹੜਾ ਉਹ ਆਇਆ, ਉਹ ਯੂ ਐਸ ਐਸ ਆਰ ਦੀ ਟੀ-ਸ਼ਰਟ ਪਾ ਕੇ ਆਇਆ, ਯਾਨੀ ਕਿ ਜਿਹੜੀ ਉਹ ਮਦਰ ਰਸ਼ੀਆ ਜਿਸ ਨੂੰ ਉਹ ਆਖਦੇ ਆ, ਉਹਨਾਂ ਇਲਾਕਿਆਂ ਦੀ, ਉਹਨਾਂ ਮੁਲਕਾਂ ਦੀ ਜਿਹੜੀ ਉਹ ਗੱਲ ਕਰਦਾ ਹੈ ਜਿਹਨੂੰ ਜਿਸ ਤੋਂ ਜਿਹੜੇ ਉਹ ਯੂ ਐਸ ਐਸ ਆਰ Soviet ਸੰਘ ਟੁੱਟਣ ਤੋਂ ਬਾਅਦ ਦੇ ਵਿੱਚ ਜਿਹੜੇ ਇੰਨੇ ਮੁਲਕ ਬਣੇ, ਉਹਨੇ ਉਹੀ ਟੀ-ਸ਼ਰਟ ਪਾਈ ਹੋਈ ਸੀ ਜਿਸ ਦੇ ਵਿੱਚ ਜਿਸ ਵਕਤ ਉਹ ਸਾਰੇ ਥਾਵਾਂ ਜਿਹੜੀਆਂ ਇੱਕ ਮੁਲਕ ਦੇ ਵਿੱਚ ਜਿਹੜੀਆਂ ਉਹ ਸਾਂਝੀਆਂ ਹੁੰਦੀਆਂ ਸੀ। ਸੋ ਕਿਤੇ ਨਾ ਕਿਤੇ ਉਹ ਆਪਣਾ ਪੱਤੇ ਵੀ ਜਿਹੜੇ ਉਹ ਸ਼ੋਅ ਕਰ ਰਹੇ ਆ, ਉਹ ਪੈਂਤੜਾ ਵੀ ਜਿਹੜਾ ਉਹ ਦਿਖਾ ਰਹੇ ਆ ਵੀ ਅਸੀਂ ਕਿਹੜੀਆਂ ਚੀਜ਼ਾਂ ਦੀ ਮੰਗ ਜਿਹੜੀ ਉਹ ਇੱਥੇ ਕਰ ਸਕਦੇ ਆ। ਸੋ ਕੀ ਬਣਦਾ ਆ, ਇਸ ਦੀ ਇਸ ਦੀ ਜਿਹੜੀ ਨਜ਼ਰ ਉਹ ਰਹੇਗੀ। ਸੋ ਹੁਣ ਤੋਂ ਦੋ ਕੁ ਘੰਟੇ ਬਾਅਦ ਹਰਜੋਤ ਸਿੰਘ ਜੀ ਇਹ ਮੀਟਿੰਗ ਕਿਵੇਂ ਹੁੰਦੀ ਆ, ਕੀ ਗੱਲਬਾਤ ਹੁੰਦੀ ਆ, ਕਿੰਨੀ ਲੰਮੀ ਮੀਟਿੰਗ ਚੱਲਦੀ ਆ, ਕੀ ਕੋਈ ਬਾਈਲੈਟਰਲ ਗੱਲਬਾਤ ਅੱਗੇ ਤੁਰਦੀ ਆ, ਇਹ ਦੇਖਣ ਵਾਲੀ ਗੱਲ ਆ। ਪਰ ਵੈਰੀ ਹਾਈ ਸਟੇਕ ਮੀਟਿੰਗ ਅੱਜ ਹੋਣ ਜਾ ਰਹੀ ਆ Trump ਅਤੇ Putin ਦੇ ਦਰਮਿਆਨ।
ਜੀ, ਸੋ ਸਰੋਤਿਆਂ ਨੂੰ ਦੱਸਦੇ ਜਾਈਏ ਵੀ ਅਠਾਰਾਂ ਸੌ ਸਤਾਹਠ ਦੇ ਵਿੱਚ ਸੱਤ ਮਿਲੀਅਨ ਡਾਲਰ ਦੇ ਵਿੱਚ ਅ, ਜੋ ਆ ਅਲਾਸਕਾ ਉਹ ਅ, ਖਰੀਦ ਲਿਆ ਸੀ ਅਮਰੀਕਾ ਨੇ, ਅ, ਤੇ ਅ, ਉਸ ਟਾਈਮ ਤੇ ਰਸ਼ੀਆ ਨੂੰ ਲੱਗਦਾ ਸੀ ਵੀ ਬ੍ਰਿਟਿਸ਼ ਜੋ ਆ ਉਸ ਨੂੰ ਕੰਟਰੋਲ ਕਰ ਲਊਗਾ। ਕ੍ਰੈਮਲਿਨ ਦੇ ਜਿਹੜੇ ਸਪੋਕਸਮੈਨ ਆ ਡਿਮਿਟਰੀ ਪੈਸਕੋਵ, ਅ, ਉਹਨਾਂ ਨੇ ਅ, ਜੋ ਰਸ਼ੀਆ ਦਾ ਸਟੇਟ ਮੀਡੀਆ ਹੈਗਾ ਉਹਦੇ ਵਿੱਚ ਇਹ ਕਿਹਾ ਵੀ ਇਹ ਜਿਹੜੀ ਮੀਟਿੰਗ ਆ ਕਾਫੀ ਲੰਮੀ ਹੋਊਗੀ ਬਿਟਵੀਨ ਯੂ ਐਸ ਤੇ ਜਿਹੜੇ ਰਸ਼ੀਆ ਦੇ ਡੈਲੀਗੇਸ਼ਨ ਉੱਥੇ ਪਹੁੰਚਿਆ ਹੋਇਆ ਹੈਗਾ। ਅ, ਕਹਿੰਦੇ ਵੀ first one on one conversation ਹੈਗੀ ਆ ਤੇ ਅ, ਨਾਲ ਉਹਨਾਂ ਦੇ ਜਿਹੜੇ ਸਹਾਇਕ ਵੀ ਹੋਣਗੇ, ਏਡਸ ਵੀ ਹੋਣਗੇ। ਉਹ ਤੋਂ ਬਾਅਦ ਫਿਰ ਨੈਗੋਸ਼ੀਏਸ਼ਨ ਹੋਊਗੀ ਜੋ ਡੈਲੀਗੇਸ਼ਨ ਹੈਗੀ ਆ ਉਹਨਾਂ ਦੇ ਵਿਚਾਲੇ, ਤੇ ਲੰਚ ਵਗੈਰਾ ਹੋਊਗਾ। ਅ, ਸੋ ਦੇਖੋ ਕਿੰਨੀ ਕੁ ਜਿਹੜੀ ਗੱਲਬਾਤ ਚੱਲਦੀ ਹੈਗੀ ਆ। ਅ, ਕਹਿੰਦੇ ਵੀ ਛੇ ਤੋਂ ਸੱਤ ਘੰਟੇ ਤੱਕ ਇਹ ਮੀਟਿੰਗ ਚੱਲ ਸਕਦੀ ਹੈਗੀ ਆ। ਕ੍ਰੈਮਲਿਨ ਦੇ ਜੋ ਸਪੋਕਸਮੈਨ ਆ ਡਿਮਿਟਰੀ ਪੈਸਕੋਵ ਇਹ ਕਹਿ ਰਹੇ ਹੈਗੇ ਆ। ਸੋ ਇਹ ਵੀ ਬੜੀ ਗੱਲ ਆ ਵੀ ਅ, ਰਸ਼ੀਆ ਦਾ ਜਿਹੜਾ ਪ੍ਰੈਜ਼ੀਡੈਂਟ ਆ ਉਹ ਅਮਰੀਕਾ 'ਚ ਆ ਰਿਹਾ ਅਲਾਸਕਾ ਦੇ ਵਿੱਚ। ਅ, ਪਿਛਲੀ ਵਾਰੀ ਜਦੋਂ ਅ, ਨਾਰਥ ਕੋਰੀਆ ਦੇ ਲੀਡਰ ਨਾਲ ਗੱਲਬਾਤ ਹੋਈ ਸੀ, ਉਦੋਂ ਪਤਾ ਹੀ ਆ ਫਿਰ ਪ੍ਰੈਜ਼ੀਡੈਂਟ Trump ਹੁਣੀ ਕਾਫੀ ਗੁੱਸੇ ਦੇ ਵਿੱਚ ਆ ਗਿਆ ਸੀ, ਬਾਅਦ 'ਚ ਮਿਲੇ ਵੀ ਨਹੀਂ ਸੀ। ਤੇ ਹੋਪਫੁਲੀ ਸਾਰੇ ਲੋਕਾਂ ਦੀਆਂ ਆਸਾਂ ਤਾਂ ਹੈਗੀਆਂ ਆ ਵੀ ਇਹ ਜਿਹੜੀ ਜੰਗ ਆ ਖਤਮ ਹੋਣੀ ਚਾਹੀਦੀ ਹੈਗੀ ਆ। ਅ, ਕੀ ਬਣਦਾ ਹੈਗਾ। ਅ, Trump ਉਹਨਾਂ ਨੇ ਇਹ ਕਿਹਾ ਆ ਵੀ ਪ੍ਰੈਜ਼ੀਡੈਂਟ Putin ਬਿਜ਼ਨਸ ਪੀਪਲ, ਜਿਹੜੇ ਬਿਜ਼ਨਸ ਵਾਲੇ ਲੋਕ ਆ ਉਹਨਾਂ ਨੂੰ ਵੀ ਰਸ਼ੀਆ ਤੋਂ ਇੱਥੇ ਲੈ ਕੇ ਆ ਰਹੇ ਹੈਗੇ ਆ। ਅ, ਕਹਿੰਦੇ ਵੀ ਜੇ ਅਸੀਂ ਪ੍ਰੋਗਰੈਸ ਕੀਤੀ ਯੂਕਰੇਨ ਵਾਲੇ ਮਸਲੇ ਦੇ ਉੱਤੇ ਤੇ ਅਸੀਂ ਫਿਰ ਜਿਹੜੀ ਆ ਬਿਜ਼ਨਸ ਦੀ ਗੱਲਬਾਤ ਵੀ ਜਿਹੜੀ ਆ ਉਹ ਕਰ ਸਕਦੇ ਹੈਗੇ।
ਹੂੰ ਜੀ ਬਿਲਕੁਲ। ਸੋ ਡੀਲਸ ਜਿਹੜੀਆਂ ਉਹ ਬਣ ਸਕਦੀਆਂ ਆ। ਗਲਤੀ ਦੇ ਨਾਲ Trump ਹੁਣਾਂ ਨੇ ਅਲਾਸਕਾ ਨੂੰ ਰਸ਼ੀਆ ਦਾ ਪਾਰਟ ਆਖ ਦਿੱਤਾ ਸੀ, ਕਿਤੇ ਇਹ ਡੀਲ ਨਾ ਬਣਾ ਕੇ ਆ ਜਾਣ, ਲੋਕਾਂ ਦੀ ਵੀ ਟੈਨਸ਼ਨ ਜਿਹੜੀ ਉਹ ਨਾਲ ਦੇ ਨਾਲ ਬਣੀ ਪਈ ਹੈਗੀ ਆ। ਪਰ ਵੈਸੇ ਉੱਦਾਂ ਕਮਾਲ ਦੀ ਗੱਲ ਹੀ ਆ ਜੈਸੇ ਜੀ, ਜਦੋਂ ਤਾਂ ਬਾਈਡਨ ਭੁੱਲਦਾ ਸੀ ਉਦੋਂ ਕਹਿੰਦੇ ਸੀ ਵੀ ਇਹ ਦਿਮਾਗੀ ਤੌਰ ਤੇ ਠੀਕ ਆ, ਤੇ ਜਦੋਂ Trump ਹੁਣੀ ਭੁੱਲਦੇ ਆ ਤਾਂ ਉਦੋਂ ਕਹਿੰਦੇ ਵੀ ਹਾਸੇ ਵਾਲੀ ਗੱਲ। ਸੋ ਇਸ ਤਰੀਕੇ ਦੇ ਨਾਲ ਲੋਕ ਆਪਣਾ ਜਿਹੜਾ ਕਹਿ ਲਓ ਵੀ ਤਰਾਜੂ ਆ ਉਸ ਹਿਸਾਬ ਦੇ ਨਾਲ ਚੇਂਜ ਵੀ ਕਰ ਲੈਂਦੇ ਆ।